ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਬਿਲਕੁਲ ਨੋਰਮਲ ਰੇਟ 'ਚ, ਜਿਹੜੇ ਛੋਟੇ ਰੇਟ 'ਚ ਤੁਹਾਨੂੰ ਆ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋ ਤੁਹਾਨੂੰ ਗਾਵਾਂ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹਰ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ ਵੀ ਆਪਣਾ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਵੇਖ ਚਾਖ ਕੇ, ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ, ਆਪਣੀਆਂ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਗਰੰਟੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਸੁਣਾਓ ਆਪਣੀ, ਹੋਰ ਠੀਕ ਠਾਕ ਜੀ?
ਚਲੋ ਵਧੀਆ, ਕਿਰਪਾ ਚਾਹੀਦੀ ਜੇ। ਯਾਰ ਕੀ ਵਾਹਵਾ ਦਿਨ ਪਾਤੇ ਜੇ।
ਨਹੀਂ, ਦਿਨ ਤੇ ਮਾਲ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਨਾਲ ਆਉਂਦਾ ਜਾਂਦਾ ਰਿਹਾ ਆ।
ਹਾਂਜੀ, ਕੁਛ ਅੱਗਾ ਪਿੱਛਾ ਹੋ ਜਾਂਦਾ ਰਿਹਾ ਵਾ।
ਇੱਕ ਦੋ ਵਾਰੀ ਤੁਹਾਨੂੰ ਫੋਨ ਕੀਤਾ, ਥੋੜਾ ਜਿਹਾ ਅੱਗਾ ਪਿੱਛਾ ਹੋ ਜਾਂਦਾ ਰਿਹਾ ਆ। ਤੇ ਬਾਕੀ ਜਦੋਂ ਮਾਲ ਆਉਂਦੇ ਵਿਕ ਜਾਂਦਾ ਤੇ ਫੇਰ ਆਖੀਦਾ ਚਲੋ ਤੁਹਾਡੇ ਚੈਨਲ ਰਾਹੀਂ ਐਵੇਂ ਆਖੇ ਨੈਟਵਰਕ ਖਿਲਰਿਆ ਬਥੇਰਾ ਤੇ ਫੋਨ ਕਹਿਣਾ ਗਿਆ ਵੀਰ ਭਰਾ ਦੇ ਆਉਂਦੇ ਰਹਿੰਦੇ ਆ ਤੇ ਫੋਨ ਕਰਕੇ ਇਦਾਂ ਹੀ ਆ ਜਾਂਦੇ ਨੇ ਜੀ।
ਠੀਕ ਹੈ, ਮਤਲਬ ਆਈ ਚਲਾਈ ਚੱਲਦੀ ਦੀ ਰਹਿੰਦੀ ਆ ਕਿ ਤੇ ਨਾਲੇ ਕੁਛ ਮੇਲਾ ਵੀ ਚੱਲਦਾ ਰਿਹਾ ਲਾਗੇ ਤੇ।
ਆਈ ਚਲਾਈ ਚੱਲਦੀ ਰਹਿੰਦੀ ਹੈ। ਹਾਂਜੀ ਹਾਂਜੀ, ਮੇਲਾ ਵੀ ਚੱਲਦਾ ਰਹਿੰਦਾ ਕਰਕੇ ਤੁਹਾਨੂੰ ਪਤਾ ਕਈ ਹੁਣ ਕੰਮੇ ਧੰਦੇ ਬੰਦੇ ਲੱਗੇ ਆ ਫਿਰ ਬਹੁਤੇ।
ਹਾਂਜੀ ਹਾਂਜੀ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਨਾਮ ਆਪਣਾ ਉੱਤਮ ਸਿੰਘ, ਸਨ ਆਫ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ, ਠੀਕ ਹੈ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਇਹਦੇ ਤੋਂ ਹੀ ਆਪਾਂ ਕਰ ਲਈਏ। ਕਿੰਨਾ ਚਿਰ ਹੋਇਆ ਜੀ ਨਾ ਸੂਈ ਨੂੰ?
ਇਹ ਵੀਰ ਜੀ ਬਿਲਕੁਲ ਤਾਜ਼ੀ ਵੱਛੀ ਜੇ, ਕੱਲ੍ਹ ਹੀ ਇਹ ਸੂਈ ਜੇ, ਵੇਖੋ ਨਾੜੂ ਉਸੇ ਤਰ੍ਹਾਂ ਹੀ ਗਿੱਲਾ ਜੇ।
ਠੀਕ ਆ,
ਹਾਂਜੀ ਜੀ, ਕੱਲ੍ਹ ਦੀ ਸੂਈ ਜੇ ਵੱਛੀ ਤੇ ਸੂਆ ਇਹਦਾ ਦੂਜਾ ਜੇ, ਭਾਵੇਂ ਪਹਿਲਾ ਕਹਿ ਦੋ।
ਠੀਕ ਆ,
ਮੂੰਹ ਛੇ ਦੰਦ ਜੇ, ਬਿਲਕੁਲ ਪੁੱਟ ਕੇ ਦਿਖਾਉਣੇ ਦੰਦ ਜੀ
ਅੱਛਾ। ਤੇ ਬਾਕੀ ਹੈ ਪੂਰੀ ਖੂਬਸੂਰਤ ਹੈ ਹਨਾ?
ਪੂਰੀ। ਮੈਂ ਕਹਿੰਦਾ ਬਰੀਡ ਵੀ ਵਧੀਆ ਜੇ, ਬਾਕੀ ਠੰਡੀ ਧੀਰੀ, ਥਣ ਥੁਣ ਵਧੀਆ ਲੱਗਾ, ਚੋਣ ਚਾਂ ਚੰਗੀ ਆ।
ਠੀਕ ਆ।
ਐ ਟਾਈਮ ਸਟਾਰਟਿੰਗ ਤੇ ਬੌਲੀ ਆ ਜਿਹੜੀ, ਉਹ ਵੀ ਦਸ ਲੀਟਰ ਤੋਂ ਬਾਹਰ ਹੀ ਹੋਏਗੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੇਖੋ ਹੁਣ ਗਾਂਗਾ ਤੁਹਾਨੂੰ ਵੀ ਪਤਾ ਵੀ ਜਿੱਦਾਂ ਤੁਸੀਂ ਕਿਹਾ ਵੀ ਇੱਥੇ ਤਸੱਲੀ ਕਰੋ, ਬਾਕੀ ਦੁੱਧ ਸੇਵਾ ਦਾ।
ਹਾਂਜੀ
ਬਾਕੀ ਜਿਹੜੇ ਅੱਗੇ ਹੁਣ ਦਿਨ ਆਉਂਦੇ ਨੇ ਨਾ, ਇਹ ਦੁੱਧ ਵਾਲੇ ਨੇ, ਇਹਨਾਂ ਨੂੰ ਹੁਣ ਜਿੰਨਾ ਕੋਈ ਪਾਲੇਗਾ ਤੇ ਓਨਾ ਹੀ ਚੋਲੇਗਾ।
ਹਾਂਜੀ, ਦੁੱਧ ਵਾਲੇ ਦਿਨ।
ਪਹਿਲਾਂ ਮੌਸਮ ਗਰਮੀ ਵਾਲਾ ਐਵੇਂ ਐਵੇਂ ਆਖੀਏ ਜੇ ਕੋਈ ਵੰਡ ਵੀ ਵੱਧ ਪਾਉਂਦਾ ਸੀ ਤਾਂ ਵੀ ਔਖਾ ਹੀ ਗਾਵਾਂ ਵਾਸਤੇ, ਤੇ ਹੁਣ ਦਿਨ ਜਿਹੜੇ ਦੁੱਧ ਵਾਲੇ ਆ, ਦੁੱਧ ਸਤਾਰਾਂ ਸੋਲਾਂ ਸਤਾਰਾਂ ਅਠਾਰਾਂ ਲੀਟਰ ਭਰੇਗੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਤੋਰ ਦੋ। ਬਾਕੀ ਬਿਲਕੁਲ ਫਿਕਸ ਜਿਹੇ ਹਵਾਨੇ ਵਾਲੀ ਆ,
ਠੰਡੀ ਧੀਰੀ ਆ ਯਾਰ, ਕੋਈ ਚੱਕਰ ਨਹੀਂ।
ਤਾਜੀ ਸੂਈ ਆ ਜੇ ਤੇ ਰੰਗ ਰੂਪ ਦੀ ਬੜੀ ਪਿਆਰੀ ਆ।
ਮੂੰਹ ਖਾ ਲਈਏ ਫੁੱਟ ਕੇ।
ਲੈ ਜਾ ਅੰਦਰ, ਲੈ ਜਾ, ਉੱਥੇ ਜਾ ਕੇ ਦਿਖਾ ਦਿਓ। ਹਾਂ, ਦੇਖ ਸਕਦੇ ਜੀ, ਫਿਕਸ ਜਿਹਾ ਹਵਾਨਾ ਜਿਹੜਾ ਇਹਦਾ। ਹਾਂ, ਦੇਖ ਸਕਦੇ।
ਆਹ ਵੇਖੋ ਇੱਧਰ ਦਾ ਦੰਦ ਉੱਗਣਾ ਜੇ ਤੇ ਇੱਧਰ ਦਾ ਵੇਖੋ ਉੱਗਣ ਡਿਆ ਜੇ ਮਾੜਾ ਜਿਹਾ ਜੇ।
ਠੀਕ ਹੈ ਜੀ, ਛੇ ਦੰਦ ਆ ਜਿਹੜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਵੀਰ ਜੀ ਮੁੱਲ ਕਰਾਉਣ ਨੂੰ ਤਾਂ ਭਾਵੇਂ ਤੁਹਾਨੂੰ ਪਤਾ ਜਿੱਦਾਂ ਦੀ ਵੱਛੀ ਆ ਬਰੀਡ ਵਾਲੀ, ਇਹ ਤਾਂ ਪਝੱਤਰ ਕਰਦੀ, ਅੱਸੀ ਕਰਦੀ ਏ, ਪਰ ਆਪਾਂ ਰੇਟ ਨਾਰਮਲ ਹੀ ਰੱਖਣਾ, ਜਿੱਦਾਂ ਆਈਆਂ ਇਦਾਂ ਹੀ ਗਾਂਹ ਜਾਣ ਕਰਮਾਂ ਵਾਲੀਆਂ।
ਹਾਂਜੀ ਹਾਂਜੀ ਠੀਕ ਆ।
ਸੱਤਰ ਹਜ਼ਾਰ ਦੀ ਛੱਡ ਦਈਏ ਜੀ।
ਸੱਤਰ ਹਜ਼ਾਰ ਦੀ।
ਹਾਂਜੀ,
ਸੱਤਰ ਹਜ਼ਾਰ ਤੇ ਫਿਰ ਥੋੜ੍ਹਾ ਕੁ ਜ਼ਿਆਦਾ ਜੇ।
ਤੇ ਜ਼ਿਆਦਾ ਤੇ ਜ਼ਿਆਦਾ ਨਹੀਂ ਕਰਨਾ ਆਪਾਂ, ਰੇਟ ਡਾਊਨ ਹੀ ਰੱਖਣਾ ਮਾਰਕੀਟ ਨਾਲ ਫਿਰ ਵੀ।
ਅੱਜ ਕੰਮ ਚੁੱਕਦਾ ਆ ਤੁਸੀਂ।
ਨਹੀਂ ਨਹੀਂ, ਸੱਤਰ ਵੀ ਨਹੀਂ ਕਰਨਾ ਅਸੀਂ, ਪੈਂਹਠ ਵੀ ਨਹੀਂ ਕਰਨਾ, ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਬਾਹਠ ਹਜ਼ਾਰ ਦੀ।
ਸੱਠ ਕਿੰਨੇ ਦੀ? ਨਹੀਂ, ਸੱਠ ਅੰਦਰ ਕਰੋ ਫਿਰ, ਫਿਰ ਗੱਲ ਬਣਦੀ ਹੈ।
ਸੱਠੋਂ ਅੰਦਰ ਕਰ ਦਈਏ, ਜੇ ਕਹਿ ਤਾ ਤਾਂ ਅੰਦਰ ਹੀ ਕਰ ਦਾਂਗੇ ਹਰਪ੍ਰੀਤ ਜੀ।
ਹਾਂਜੀ, ਕਿੰਨੀ ਕਰਦੀ ਅੰਦਰ?
ਹੋਰ ਦੱਸੋ, ਇੱਕ ਹਜ਼ਾਰ ਛੱਡ ਦਾਂਗੇ ਸੱਠ ਤੋਂ, ਦੋ ਛੱਡ ਦਾਂਗੇ, ਉਹ ਦੱਸੋ ਕਹਿੰਦੇ ਅਠਵੰਜਾ ਹਜ਼ਾਰ ਦੇ ਦਾਂਗੇ।
ਇੱਕ ਹੀ ਛੱਡਣਾ ਹੈ? ਠੀਕ ਹੈ, ਅਠਵੰਜਾ ਹਜ਼ਾਰ ਦੀ ਦੇ ਦੇ।
ਬਾਕੀ ਕੋਈ ਵੀਰ ਫੋਨ ਲਾਵੇ, ਹੋਰ ਵੀ ਗੁੰਜਾਇਸ਼ ਹੋਵੇਗੀ ਉਹ ਵੀ ਕੱਢ ਦਾਂਗੇ ਵੀਰ ਜੀ।
ਅੱਛਾ, ਚਲੋ ਬਾਕੀ ਕੋ ਫੋਨ ਲਾਵੇ ਇੱਕ।
ਬਾਕੀ ਵੈੜ ਦੁੱਧ ਵਾਲੀ ਆ, ਅਠਾਰਾਂ ਲੀਟਰ ਨਾਰਮਲ ਭਰੇਗੀ। ਪਹਿਲੇ ਸੂਏ ਨੇ ਪੰਦਰਾਂ ਲੀਟਰ ਜਿਹੜਾ ਕੱਢਿਆ ਜੇ, ਘਰ ਕੀ ਦੂਜਾ ਸੂਆ ਜੇ।
ਅਠਾਰਾਂ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਚਵਾਈ ਜੋ। ਬਾਕੀ ਇਹ ਆ ਵੀ ਚਲੋ ਜਿੰਨੇ ਵੀ ਆ ਸਫਾਈਆਂ 'ਚ ਆ ਜਿਹੜੀ,
ਬਾਕੀ ਠੰਡੀ ਧੀਰੀ ਹੈ ਮੈਂ ਦੇ ਦੇ।
ਨਹੀਂ, ਸੋਹਣਾ ਹੀ ਹੈ ਜਿੰਨਾ ਹੈ, ਇਹ ਨਹੀਂ।
ਰੰਗ ਰੂਪ ਵੀ ਚੰਗਾ, ਬਾਕੀ ਮੌਸਮ ਗਾੜੀ ਦੁੱਧ ਵਾਲਾ ਵਾ। ਤੇ ਹੁਣ ਆਹ ਗੱਭਣ ਆ ਗਈ ਆ।
ਇਹ ਗੱਬਣ ਜੇ ਠੰਡੀ ਧੀਰੀ,
ਇਹ ਵੀ ਠੰਡੀ ਤੇਰੀ
ਹਾਂ, ਦੇ ਸਕਦੇ ਸਰ।
ਜਿਹਦੇ ਥੱਲੇ ਬਿਨਾਂ ਛਕੇ ਇਦਾਂ ਹੀ ਬਹਿ ਜਾਏ, ਨਹੀਂ ਵੀ ਸਾਰੀ ਨਾਲ।
ਠੀਕ ਆ, ਤੋਰੋ ਹਾਂ ਕਰੀ ਇਹਨਾਂ ਵੀ।
ਇਹ ਦਿਨ ਕੋਈ ਹਫਤਾ ਲੈ ਜੇ, ਪੰਜ ਲੈ ਜੇ।
ਹਫਤਾ ਹੀ ਰਹਿ ਗਈ ਘਰ ਆਈ।
ਹਾਂਜੀ, ਲੈ ਆਓ ਜੀ।
ਦੁੱਧ ਦਾ ਹੀ ਦੋ ਮਹੀਨੇ ਉਹਨਾਂ ਨੂੰ ਕੋਈ ਮਹੀਨੇ ਉਸੇ ਵੇਲੇ ਵੇਚ ਕੱਲ ਜੇ ਕੋਈ ਚੱਲਦਾ ਗਿਆ।
ਤੇ ਇਹਦਾ ਫਿਰ ਮੁੱਲ?
ਵੀਰ ਜੀ ਮੁੱਲ ਕਰਾਉਣ ਨੂੰ ਇਹਦਾ ਵੀ ਭਾਵੇਂ ਪੰਜਾਹ ਪਚਵੰਜਾ ਕਰਾ ਲਓ, ਤੇ ਵੱਛੀ ਸਿਲੋਂ ਸੁੱਟੇ ਭਾਵੇਂ ਪੰਜਾਹ ਦੀ ਪੰਤਾਲੀ ਦੀ ਵੇਚ ਲਓ, ਪਰ ਆਪਾਂ ਪੰਤਾਲੀ ਦੀ ਨਹੀਂ ਵੇਚਣੀ, ਬਤਾਲੀ ਹਜ਼ਾਰ ਦੀ ਦਾਂਗੇ ਵੀਰ ਜੀ।
ਹਾਂਜੀ ਠੀਕ ਹੈ। ਬਤਾਲੀ ਹਜ਼ਾਰ ਦੀ।
ਹਾਂਜੀ, ਨਹੀਂ ਕਰਾਂਗੇ ਜੀ, ਕਰਨਾ ਕਿਉਂ ਨਹੀਂ ਹਰਪ੍ਰੀਤ ਜੀ, ਚਾਲੀ ਦੀ ਦੇ ਦਾਂਗੇ ਵੀਰ ਜੀ।
ਕੀ ਕਰ ਦਈਏ ਮਾਨਤਾਨ ਹੋਰ? ਚਾਲੀ ਦੀ ਦੇ ਦਈਏ ਫਿਰ।
ਕੋਈ ਫੋਨ ਲਾਏ ਉਹ ਚੋਂ ਹੀ ਮਾਣ ਕਰਾਂਗੇ ਹੋਰ।
ਠੀਕ ਹੈ ਜੀ।
ਦਿਲ ਖੋਲ ਕੇ ਕੋਈ ਫੋਨ ਲਾਏ, ਜਿੰਨੇ ਵੀ ਗੁੰਜਾਇਸ਼ ਹੋ ਗਏ ਵੱਧ ਤੋਂ ਵੱਧ ਕੱਢਾਂਗੇ, ਭਾਅ ਵੱਡੇ ਕਰਾਂਗੇ, ਕਿਉਂਕਿ ਜੇ ਵੀਰ ਜੀ ਨੇ ਖੜਨੀ ਹੈ ਨਾ।
ਠੀਕ ਹੈ, ਖੁੱਲਾ ਕਰ ਦੋਗੇ ਮਾਨਤਾਨ ਕੇ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਾਂਜੀ, ਫੁੱਲ ਵੀ ਕਰਕੇ ਭਾਈ ਦੁੱਧ ਇਹ ਵੀ ਚੌਦਾਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਕੱਢੇਗੀ ਵੀਰ ਜੀ, ਠੰਡੀ ਧੀਰੀ ਆ।
ਠੀਕ ਹੈ। ਤੇ ਹੁਣ ਆ ਮੱਝਾਂ ਸੂਈਆਂ ਸਾਰੀਆਂ ਇੱਕੋ ਗੱਭਣ ਆ।
ਆ ਵੀ ਬਿਲਕੁਲ ਕੱਲ੍ਹ ਦੀ ਸੂਈ ਜਾ, ਵੇਖੋ ਨਾੜੂ ਉਸੇ ਤਰ੍ਹਾਂ ਗੱਲਾਂ ਜੇ ਨਾਲ ਜੇ
ਆਹ ਦੇਖ ਸਕਦੇ ਤਾਜੇ ਨਾੜੂ ਜਿਹੜਾ ਨਾਲ ਆ ਹਲੇ।
ਕਟਾ ਜੇ ਪਹਿਲਾ ਸੂਆ ਜੇ ਇਹਦਾ ਵੀ, ਤੇ ਕੱਲ ਜੇ ਸੂਈ ਜੇ ਵੀਰ ਜੀ।
ਅੱਛਾ,
ਆ ਵੇਖੋ, ਬਾਕੀ ਠੰਡੀ ਧੀਰੀ ਆ, ਇਹ ਨਹੀਂ ਵੀ ਉਹੋ ਜੀ ਆ, ਪਰ ਥੋੜੀ ਜਿਹੀ ਔਲ ਕਰਦੀ ਆ ਜੇ ਬੱਚੇ ਛੜਾ ਕਰਕੇ ਤੇ ਐਡਾ ਕੁ ਕਰਦੇ ਆ ਪਹਿਲਾ ਸੂਆ।
ਠੀਕ ਹੈ। ਠੀਕ ਹੈ, ਮਤਲਬ ਕਿ ਜੇ ਚਾਰ ਪੰਜ ਚਵਾਈਆਂ ਹੋ ਗਈਆਂ ਤੇ ਫਿਰ ਸੈੱਟ ਹੋ ਜੂਗੀ।
ਹਾਂ ਜੀ, ਫਿਰ ਠੰਡੀ ਧੀਰੀ ਹੋ ਜਾਏਗੀ।
ਤੋਰ ਦੋ ਫਿਰ ਇਹਨਾਂ ਨੂੰ।
ਬਾਕੀ ਚੋਣ ਚਾਣ ਚੰਗੀ, ਥਣ ਥਣ ਵਧੀਆ ਲੱਗਾ ਜੀ।
ਨਾ ਚੰਗੀ ਤੂੰ ਆ ਕੇ
ਪਹਿਲਾਂ ਸੂਈ ਆ ਤੇ ਤਾਜੀ ਸੂਈ ਆ ਜੀ।
ਕਿਉਂ ਬਾਬਾ ਤੂੰ ਕਰਦਾ ਬਾਬਾ ਜਿਹੜੀ ਆਉਣ ਕਰਦੀ ਮੜੀ ਜੀ ਕਰਦੀ।
ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ ਫਿਰ?
ਦੁੱਧ ਵੀ ਜੀ ਇਸ ਟਾਈਮ ਤੇ ਬੌਲਾ ਹੀ ਐਵੇਂ ਆਖੀਏ ਕੱਟਣ ਨੂੰ ਛੱਡ ਕੇ ਕੋਈ ਚਾਰ ਪੰਜ ਲੀਟਰ ਹੋਏਗਾ।
ਠੀਕ ਆ।
ਬਾਕੀ ਆਹ ਵੇਖੋ, ਇਹ ਆਖਿਆ ਵੀ ਇੰਨੀ ਇਹ ਔਲ ਕਰਦੀ।
ਉਸ ਤਰ੍ਹਾਂ ਸੀਲਸ ਲੱਗ ਗਿਆ ਥੋੜਾ ਬਹੁਤਾ, ਉਨੀ ਕੀ ਔਲ ਤੇ ਪਹਿਲਾਂ ਕਈ ਵਾਰੀ ਕਰ ਹੀ ਜਾਂਦਾ।
ਆਹ ਵੇਖੋ ਜੀ, ਆਹ ਆਹ ਵੇਖੋ, ਤੁਹਾਨੂੰ ਪਤਾ ਹੀ ਫਿਰ ਪਹਿਲੇ ਨੇ ਬੱਚੇ ਦਾ ਕਰਦੀ ਹੈ ਥੋੜਾ ਛੱਡ ਕੇ।
ਹਾਂਜੀ,
ਤੇ ਬਾਕੀ ਦੁੱਧ ਵੀ ਬਹੁਤਾ ਅਸੀਂ ਚੌਦਾਂ ਪੰਦਰਾਂ ਨਹੀਂ, ਦੁੱਧ ਅੱਠ ਨੌ ਲੀਟਰ ਜਿਹੜਾ ਦੇਈ ਜਾਏਗੀ। ਹੋ ਸਕਦਾ ਸੇਵਾ ਕੋਈ ਕਰੇ ਦਸ ਵੀ ਕੱਢ ਸਕਦੀ ਜੇ।
ਠੀਕ ਆ।
ਹਾਂ, ਤੋਂ ਚੰਗਾ ਲੱਗਾ ਚਾਉਂਗਾ ਹੁਣ ਕੋਈ।
ਵਾਈ ਬੜੀ
ਤੇ ਬਾਕੀ ਆਪਣਾ ਮੁੱਲ ਇਹਦਾ ਵੀ ਨਾਰਮਲ ਹੋਏਗਾ। ਝੋਟੀ ਵੇਚਣੇ ਵੀ ਭਾਵੇਂ ਸੱਤਰ ਦੀ ਪਝੱਤਰ ਦੀ ਵੇਚ ਦੋ ਤੇ ਮੁੱਲ ਵੀ ਸੱਤਰ ਕਰੋ, ਪਰ ਨਹੀਂ, ਆਪਾਂ ਇਹਦਾ ਪੈਂਹਠ ਨਹੀਂ ਕਰਨਾ ਵੀ ਜੀ, ਬਾਹਠ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਬਾਹਠ ਦੀ ਨਹੀਂ, ਬਾਹਠ ਦੀ ਨਾ ਦਈਏ,
ਹਾਂਜੀ, ਬਾਹਠ ਹਜ਼ਾਰ ਦੀ। ਹੋਰ ਇੱਕ ਹਜ਼ਾਰ ਛੱਡ ਦਾਂਗੇ ਅਰਬੀ ਜੀ,
ਸੱਠੋਂ ਅੰਦਰ ਲਿਆਓ ਇਹਨੂੰ,
ਇੱਕ ਹਜ਼ਾਰ ਛੱਡ ਦਾਂਗੇ ਸੱਠ ਤੋਂ ਜੀ।
ਹਜ਼ਾਰ ਹੀ ਛੱਡਣਾ ਵਾ, ਅਠਵੰਜਾ ਦੀ ਦੇ ਦਈਏ ਫਿਰ।
ਹੋਰ ਛੱਡ ਦਨੇ, ਦੱਸੋ ਵੀਰ ਜੀ। ਇੱਕ ਹਜ਼ਾਰ ਜਾਓ ਕਹਿ ਤਾਂ ਅਠਵੰਜਾ ਹਜ਼ਾਰ ਦੀ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਵੇ, ਮਾਨਤਾਨ ਹੋਰ ਵੀ ਹੋਣਗੇ, ਇਹ ਨਾ ਆਖੇ ਵੀ ਨਹੀਂ ਹੁੰਦੇ, ਪਰ ਆਪਣੇ ਰੇਟ ਵੀ ਨਾਰਮਲ ਆ ਬਿਲਕੁਲ।
ਖੁੱਲ੍ਹਾ। ਠੀਕ ਹੈ। ਅੱਛਾ,
ਇੰਨੇ ਦਾ ਵੇਖੋ ਜੀ, ਅਠਵੰਜਾ ਹਜ਼ਾਰ ਦੀ ਝੋਟੀ ਆਉਂਦੀ ਨਹੀਂ, ਪਹਿਲਾਂ ਝੋਟੀ ਸਾਫ ਸੁਥਰੀ ਆ ਬਿਲਕੁਲ।
ਨਵੀਂ ਝੋਟੀ ਆ ਜਿਹੜੀ, ਪਹਿਲਾ ਸੂਆ ਆ।
ਹਾਂਜੀ,
ਠੀਕ ਹੈ ਜੀ। ਤੇ ਹੁਣ ਦੂਸਰੇ ਨੰਬਰ ਤੇ ਇੱਕ ਨੀਲੀ ਰਾਵੀ ਦੀ ਮੱਝ ਤੁਹਾਨੂੰ ਦਿਖਾਉਣੀ ਆ।
ਪਿਓਰ ਨੀਲੀ ਦੀ ਖੁਰਲੀ ਵੇਖੋ, ਮੱਥਾ ਵੇਖੋ।
ਇਹ ਬੱਚੇ ਤੋਂ ਬਿਨਾਂ ਆ ਪਰ ਜਿਹੜੇ
ਇਹ ਬੱਚੇ ਤੋਂ ਬਗੈਰ ਦੇ ਵਿੱਚ ਨੌ ਲੀਟਰ ਦੁੱਧ ਇਸ ਟਾਈਮ ਠੰਡਾ ਕਰਕੇ ਇੱਥੇ ਤਸੱਲੀ ਕਰਕੇ ਵੀਰ ਕੋਈ ਖੜੇ, ਮਿਲਦੀ ਪਹਾੜੇ ਦੇ ਵੀਰ ਜੀ।
ਤੇ ਮਿਲਦੀ ਕਿੱਦਾਂ ਆ?
ਹਾਂ, ਉਪਰੇ ਥਾਂ ਜਾ ਕੇ ਹੋ ਸਕਦਾ ਕਿਤੇ ਕੋਈ ਇੱਕ ਦਾ ਨਾ ਕਰੇ, ਪਤਾ ਨਹੀਂ ਦਾ ਚੱਲ ਡੰਗਰ ਦਾ।
ਤੋਰ ਦੋ ਫਿਰ।
ਬਾਕੀ ਠੰਡੀ ਧੀਰੀ ਆ।
ਪਾਲਾ ਪਾਲੂ ਮੱਟੂ
ਨੌ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੁਣ ਹੈਗਾ ਇਹਦੇ ਕੋਲ।
ਇਹ ਜੀ ਪਿਓਰ ਨੀਲੀ ਦੀ ਝੋਟੀ ਜੇ, ਸਿਰਫ ਕਿਸੇ ਨੇ ਥੋੜੀ ਜਿਹੀ ਸੇਵਾ ਕੋ ਟੁੱਟੀ ਆ, ਲਿੱਸੀ ਆ, ਬਾਕੀ ਤੋਕੜ ਨਹੀਂ ਜੇ ਹੈਗੀ।
ਹਾਂਜੀ, ਠੀਕ ਆ।
ਝੋਟੀ ਤਾਜ਼ੀ ਆ, ਇਹਨੂੰ ਵੀਹ ਤੋਂ ਪੱਚੀ ਮਹੀਨੇ ਦੇ ਅੰਦਰ ਬਾਹਰ ਸੂਈ ਨੂੰ ਹੋਇਆ ਜੇ।
ਹਾਂਜੀ ਹਾਂਜੀ।
ਇਹ ਨਾ ਆਖੋ ਵੀ ਕੋਈ ਸਮਝੇ ਵੀ ਖਰੇ ਸਾਲ ਜਾਂ ਛੇ ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਤੋਕੜ ਡੰਗਰ ਜਿਹੜਾ ਇੰਨਾ ਦੁੱਧ ਨਹੀਂ ਜੇ ਭਰਦਾ ਉਹ ਵੀ ਅੱਜ ਕੱਲ੍ਹ।
ਤੇ ਇਹਦਾ ਮੁੱਲ ਮੁੱਲ ਫਿਰ ਇਹਦਾ?
ਬਿਲਕੁਲ ਤਾਜ਼ੀ ਸੂਈ। ਹਾਂਜੀ, ਮੁੱਲ ਵੇਖੋ ਜੀ, ਇਹਦੇ ਮਗਰ ਜਵਾਕ ਹੁੰਦਾ ਇਹ ਵੀ ਸੱਠ ਪੈਂਹਠ ਹਜ਼ਾਰ ਦੀ, ਪਰ ਜਵਾਕ ਨਾ ਹੋਣ ਕਰਕੇ ਆਪਾਂ ਨੇ ਸੱਠ ਪੈਂਹਠ ਨਹੀਂ ਮੰਗਣਾ ਹੈਗਾ, ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ ਜੀ।
ਹਾਂਜੀ। ਅੱਛਾ, ਕਰ ਦਈਏ ਮਾਨਤਾ ਨਾ ਹੋਰ।
ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ ਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਅੜਤਾਲੀ ਦੀ। ਜੱਸ ਨੌ ਕਰ ਦਈਏ।
ਜੱਸ ਨੂੰ ਹੀ ਮੈਂ ਤਾਂ ਕੀਤੀ ਜੇ, ਬਾਕੀ ਕੋਈ ਨਹੀਂ, ਵੇਖ ਲਓ ਜਿਵੇਂ ਕਹਿੰਦੇ ਆ।
ਇੱਕੋ ਗੱਲ, ਪੰਜਾਹ ਚੋਂ ਪੰਜ ਛੱਡ ਦਈਏ, ਪੂਰੇ ਪੰਤਾਲੀ ਦੀ ਦੇ ਦੇ।
ਇੱਕੋ ਹੀ ਕਰ ਦੋ ਜੀ। ਮੈਂ ਤਾਂ ਦੋ ਛੱਡਣਾ ਸੀ। ਚਲੋ ਜੇ ਕਹਿ ਤਾ ਤੁਸੀਂ ਪੰਜ, ਪੰਤਾਲੀ ਹਜ਼ਾਰ ਦੀ ਆਉਂਦੀ ਨਹੀਂ ਜੇ, ਪੰਤਾਲੀ ਹਜ਼ਾਰ ਦੀ ਕੋਈ ਵੀਰ ਆਪਣਾ ਸੂਆ ਲਾ ਕੇ ਫਿਰ ਵੇਚ ਲੈ ਬਿਨਾਂ ਸ਼ੱਕ।
ਅੱਛਾ, ਠੀਕ ਆ।
ਹਾਂਜੀ, ਇਹ ਵੀ ਇਹ ਗੱਭਣ ਜੇ, ਇਹ ਵੀ ਕੋਈ ਦੇਣਾ ਵੇਖੋ, ਪੰਜ ਲੈ ਜੇ, ਸੱਤ ਲੈ ਜੇ, ਹਫ਼ਤਾ ਲੈ ਜੇ, ਤਿਆਰ ਹੀ ਆ ਮੈਂ।
ਤੇ ਹੁਣ ਆ ਜਿਹੜੀ ਇਹ ਗੱਬਣ। ਠੀਕ ਆ। ਤੇ ਪੂਛ ਇਹਦੀ ਏਡੀ ਕੀ ਜੇ ਕੋਈ ਵੀਰ ਵੇਖ ਲੈ।
ਉਹ ਪੂਛ ਦਾ ਸੋਖੀ ਬੜਾ ਏਡੀ ਦਾ ਜੀ, ਨਾ ਛੱਟਾਂ ਪੈਣੀਆਂ ਨਾ ਗੰਢ ਦੇਣੀ ਪੈਣੀ ਚੋਣ ਲੱਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆ ਵੇਖੋ ਤੋਰ ਕੇ ਪਹਿਲਾਂ ਇਹਨੂੰ, ਪਲੀ ਜੁੜੀ ਮੈਂ ਜੀ, ਸਿੰਘ ਥੋੜਾ ਜਿਹਾ ਛੋਟਾ।
ਬਾਕੀ ਚਲੋ ਭਾਰੀ ਆ ਮੱਝ ਇਹ ਵੀ। ਤੇ ਇਹਦਾ ਫਿਰ ਮੁੱਲ
ਮੁੱਲ ਵੇਖੋ ਵਿੱਚ ਪਲੀ ਜੁੜੀ ਮੈਂ ਆ, ਚੋਗਾ ਪੈਂਦਾ ਆ।
ਤੇ ਉਤਰਾ ਦੁੱਧ ਕਿੰਨਾ ਕੁ ਕੱਢੀ ਜਾਊਗੀ?
ਦੁੱਧ ਦੇ ਬਾਰਾਂ ਲੀਟਰ ਕੱਢੀ ਜਾਏ ਅੱਗੇ, ਪਰ ਵੱਧ ਵੀ ਕੱਢ ਸਕਦੇ ਹਾਂ, ਬਾਰਾਂ ਨਾਰਮਲ ਜਿਹਾ ਗਿਣੋ, ਕਿਉਂਕਿ ਐਵੇਂ ਮੂੰਹ ਨਾਲ ਕਹਿਣਾ ਸੌਖਾ, ਭਰਨਾ ਔਖਾ ਹੈ ਵੀਰ ਜੀ। ਤੇ ਮੁੱਲ ਵੇਖੋ ਕਰਾਉਂਦੇ ਦਾ ਸੱਤਰ ਕਰਾ ਲਓ, ਪਝੱਤਰ ਕਰਾ ਲਓ,
ਤੇ ਮੁੱਲ? ਹਾਂਜੀ।
ਸੱਠ ਹਜ਼ਾਰ ਚ ਪੰਜ ਹਜ਼ਾਰ ਹੀ ਛੱਡ ਦਾਂਗੇ ਇਹਦਾ, ਪਚਵੰਜਾ ਹਜ਼ਾਰ ਦੇ ਵਿੱਚ ਹੀ ਦੇ ਦਾਂਗੇ।
ਅੱਛਾ, ਪਚਵੰਜਾ। ਤੇ ਹੋਰ ਕਰ ਦਈਏ ਮਨ,
ਇੱਕ ਹਜ਼ਾਰ ਹੋਰ ਛੱਡ ਦਾਂਗੇ, ਚੁਰੰਜਾ ਦੀ ਦੇ ਦਾਂਗੇ ਜੀ।
ਯੈਸ ਨੋ ਕਰੀਏ ਇਹਦਾ ਵੀ ਫਿਰ,
ਮੈਂ ਤਾਂ ਜੱਸ ਨੂੰ ਹੀ ਕਰਤਾ ਜੀ ਵੀਰ ਜੀ।
ਇੱਕੋ ਗੱਲ ਕਰੀਏ ਫਿਰ, ਬਿਲਕੁਲ ਜਿਹੜੀ ਛੋਟ ਵਾਲੀ ਗੱਲ ਕਰ ਦਿੰਦੇ ਆ।
ਹਾਂਜੀ ਹਾਂਜੀ, ਕੀਤੀਆਂ ਤਾਂ ਅੱਗੇ ਅੱਜ ਛੋੜ ਵਾਲੀਆਂ ਗੱਲਾਂ ਜੇ, ਇੰਨੇ ਦਾ ਮਾਲ ਕਿਤੋਂ ਮਿਲੇਗਾ ਨਹੀਂ।
ਮੇਲਾ ਮੂਲਾ ਚੱਲਣ ਦਿਆ ਵਾ, ਕਰ ਦਈਏ ਮਨ। ਜਿਹੜਾ ਵਾ ਸੱਠ ਸੱਠ ਚੋਂ ਪੰਜ ਨਾ ਛੱਡੀਏ, ਸੱਠ ਚੋਂ ਦਸ ਹੀ ਛੱਡੀਏ ਪੂਰਾ, ਪੂਰੇ ਪੰਜਾਹ ਦੀ।
ਹੋਰ ਛਡਾ ਦੋ ਹਜ਼ਾਰ ਮਾਨ ਦੀ, ਹੋਰ ਦੱਸੋ ਕਹਿੰਦੇ ਤਰਵੰਜਾ ਦੀ ਦੇ ਦੇਣੇ ਵੀਰ ਜੀ। ਹਾਂਜੀ, ਫੇਰ ਤੇ ਪੰਜਾਹ ਹੀ ਰਹਿ ਗਿਆ। ਚਲੋ ਵੀਰ ਜੀ ਨੇ ਕਹਿ ਤਾ ਪੰਜਾਹ, ਪੰਜਤਾਲੀ, ਅਠਵੰਜਾ।
ਅੱਛਾ,
ਵੇਖੋ ਇਹ ਪਰਤੇ ਦਾ ਮੈਂ ਆਉਂਦੀਆਂ ਨੇ ਵੀ ਤਾਜ਼ੀਆਂ ਸੂਈਆਂ, ਬਿਲਕੁਲ ਇਹ ਵੀ ਦੋਵੇਂ ਤਾਜ਼ੀਆਂ ਨੇ, ਇਹ ਵੀ ਢੁੱਕੀ ਮੈਂ ਆ।
ਹਾਂਜੀ ਹਾਂਜੀ,
ਜੇ ਕਹਿ ਤਾ ਤੇ ਪੰਜਾਹ ਹਜ਼ਾਰ ਦੀ ਵੀ ਦੇ ਦਾਂਗੇ।
ਠੀਕ ਹੈ।
ਤੋਕੜ ਹੋਈਆਂ ਇਹਨਾਂ ਦੀਆਂ, ਕੋਈ ਵੀਰ ਵੇਚ ਲੈ ਬਿਨਾਂ ਸ਼ੱਕ ਕਰਕੇ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਇੱਥੇ ਆਣ ਕੇ ਆਪਣੀ ਤਸੱਲੀ ਕਰੇ, ਚੈੱਕ ਕਰਕੇ ਮਾਲ ਕਰੇ ਵੀਰ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।